ਅਸੀਂ ਘੁੰਮਣ ਦੇ ਸੀਗੇ ਤੇ ਰਸਤੇ ਵਿੱਚ ਗਈ ਸਾਨੂੰ ਉਹਨੇ ਦੁਕਾਨ ਦੁਕਾਨ ਦਿਖੀ ਪਰਮਜੀਤ, ਡਾਕਟਰ ਪਰਮਜੀਤ ਐਗਰੀਕਲਚਰ ਆ। ਦੇਖੋ ਗਾਈਸ।
ਹੋਰ ਜੀ, ਕੀ ਹਾਲ ਨੇ ਸਾਰਿਆਂ ਦਾ?
ਗਾਈਸ, ਅਸੀਂ ਤਾਂ ਉੱਥੇ ਰੁਕੇ ਸੀਗੇ, ਭਾਜੀ ਕਹਿੰਦੇ ਕਿ ਲੱਸੀ ਪੀ ਕੇ ਜਾਈਓ। ਗਾਈਸ, ਹੁਣ ਭਾਜੀ ਸਾਨੂੰ ਲੈ ਕੇ ਆਏ ਆ ਜਿੱਥੇ ਇਹਨਾਂ ਨੇ ਸਬਜ਼ੀਆਂ ਵਗੈਰਾ ਲਾਈਆਂ ਆ।
ਤੇਰਾ ਗਵਾਰ ਫਲੀ ਦੇ ਬੂਟੇ ਆ, ਆ ਬਤੂਆਂ ਦੇ ਆ ਤੇ ਆ ਪੜੋਲਾਂ ਦੇ ਆ।
ਗਾਈਸ, ਭਾਜੀ ਕਹਿੰਦੇ ਚੱਲ ਤੈਨੂੰ ਚੜਾ ਦਿਖਾਉਂਦੇ ਆ।
ਆ ਚੜਾ ਆ, ਆ ਜੀ ਕਹਿੰਦਾ ਇੱਥੇ ਤੈਨੂੰ ਵੜਾਂਗੇ।
ਠੀਕ ਆ। Hey guys, good morning, welcome to my new vlog. ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਗਾਈਸ, ਅੱਜ ਛੁੱਟੀਆਂ ਤੋਂ ਬਾਅਦ ਵਿੱਚ ਫਸਟ ਡੇ ਆ, ਅੱਜ ਪਹਿਲਾ ਦਿਨ ਆ, ਸਕੂਲ ਵਿੱਚ ਜਾਣਾ ਆ। ਤਿਆਰ ਹੋ ਗਿਆ ਆ, ਬਸ ਵਾਲ ਬੋਣੇ ਆ ਹੁਣ। ਗਾਈਸ, ਮੈਂ ਹੋ ਚੁੱਕਿਆ ਤਿਆਰ, ਵਾਲ ਵੀ ਵਾਲੇ ਆ। ਉਦਾਂ ਤੇ ਗਾਈਸ ਮੈਂ ਖੜੇ ਕਰਦਾ ਹੁੰਨਾ, ਪਰ ਐਤਕੀ ਮੈਂ ਨੋਰਮਲੀ ਵਾਏ ਆ ਵਾਲ। ਕੀ ਪਤਾ ਮੈਡਮ ਬੋਲ ਲੰਘ ਜੂਗੇ ਵੀ ਵਾਲ ਖੜੇ ਕਾਹਦੇ ਕੀਤੇ, ਇਸ ਕਰਕੇ ਮੈਂ ਨੋਰਮਲੀ ਵਾਲ ਵਾਏ ਆ। ਦਹੀਂ ਤੇ ਨਾਲ ਪਰੌਂਠੇ। ਟਾਈਮ ਦੇਖ ਲਓ, ਸੱਤ ਵਜੇ ਨਾਲੇ ਆ ਤੇ ਸਾਢੇ ਸੱਤ ਵਜੇ ਸਕੂਲ ਲੱਗਣਾ ਆ। ਬ੍ਰੇਕਫਾਸਟ ਕਰ ਲਿਆ ਆ ਤੇ ਹੁਣ ਜਾਣ ਦੀ ਤਿਆਰੀ ਆ, ਥੋੜੀ ਦੇਰ ਬਾਅਦ ਚੱਲ ਜਾਣਾ ਆ। ਤੇ ਥੋੜਾ ਟਾਈਮ ਪਿਆ ਆ, ਆਪਾਂ ਦੇਖ ਕੇ ਆਉਂਦੇ ਆ ਵੰਸ਼ ਨੂੰ, ਉਹ ਵੀ ਤਿਆਰ ਹੋ ਗਿਆ ਕਿ ਨਹੀਂ ਹੋਇਆ। ਉਹਨੇ ਵੀ ਜਾਣਾ ਆ ਸਕੂਲ, ਕਹਿੰਦਾ ਹੈਗਾ ਮੈਂ ਨਹੀਂ ਆਣਾ। ਓਏ, ਜਾਣਾ ਨਹੀਂ ਸਕੂਲ?
ਜਾਣਾ ਇਹਨੇ।
ਹੇਅਰ ਸਟਾਈਲ ਬਦਲ ਲਿਆ।
ਰੋਟੀ ਕਰ ਲੈ।
ਹੋਰ।
ਫੇਰ ਉਦਾਂ ਹੀ ਤੇ ਤੂੰ ਝੋਨਾ ਖੜਾ ਕਰ ਲਾ ਤੂੰ।
ਨਹੀਂ, ਉਹ ਸਹੀ ਨਹੀਂ ਲੱਗਦਾ, ਕੋਈ ਮੈਡਮ ਬੋਲੂਗੇ।
ਫੇਰ ਕੀ ਹੋ ਗਿਆ? ਉਹ ਕਿਹੜਾ ਸਿੱਧਾ ਹੀ ਪਾਉਣਾ ਸੀਗਾ।
ਨਹੀਂ ਨਹੀਂ, ਵੰਸ਼ ਨੇ ਵੀ ਸਕੂਲ ਜਾਣਾ ਆ। ਗਈ ਸਮਾਨ ਵੀ ਤੇ ਚੱਲੀ ਆ, ਮੈਂ ਜਾਣਾ ਆਪਣੇ ਫਰੈਂਡ ਦੇ ਨਾਲ। ਗਾਈਸ, ਹੁਣ ਮੈਂ ਚਲਾ ਸਕੂਲ, ਤੁਹਾਨੂੰ ਮੈਂ ਆਣ ਕੇ ਮਿਲਦਾ। ਅੱਜ ਫਸਟ ਡੇ ਆ, ਚਲੋ ਤੁਹਾਨੂੰ ਮੈਂ ਦੱਸੂੰਗਾ ਕਿੱਦਾਂ ਦਾ ਰਿਹਾ ਫਸਟ ਦਿਨ। ਗਾਈਸ, ਸਕੂਲ ਤੋਂ ਆ ਗਿਆ ਆ ਤੇ ਹੁਣ ਮੈਂ ਲੰਚ ਕਰਨ ਲੱਗਾ ਆ, ਸੈਟਅਪ 'ਚ ਬੈਠਾ ਆ। ਆਹ ਦੇਖੋ ਗਾਈਸ, ਆਹ ਦੇਖੋ, ਆ ਸਵੇਰ ਦੇ ਪਰੌਂਠੇ ਪਏ ਸੀਗੇ। ਇਹ ਮੇਰੇ ਹੀ ਪਰੌਂਠੇ ਸੀਗੇ ਮੰਮੀ ਜੀ? ਮੇਰੇ ਹੀ ਸੀਗੇ। ਮੈਂ ਕੀ ਖਾਦਾ ਤੇ ਮੈਨੂੰ ਸਵੇਰੇ ਸਵੇਰੇ ਇੰਨੀ ਭੁੱਖ ਨਹੀਂ ਹੁੰਦੀ। ਨਾਲ ਕੀ ਆਇਆ, ਦਾਲ ਪਾ ਕੇ ਬਣਾਇਆ ਸੀਗਾ ਤੇ ਦਹੀਂ ਆ, ਤੇ ਨਾਲ ਦੇਖਣ ਦੇ ਆ ਹੋਰਰ ਸਟੋਰੀ। ਗਾਈਸ, ਲੰਚ ਕੀਤਾ, ਨਾਲ ਹੀ ਮੈਂ ਸੌਂ ਗਿਆ, ਨੀਂਦ ਆਉਂਦੀ ਪਈ ਸੀਗੀ ਤੇ ਹੁਣ ਉੱਠਿਆ ਆ ਤੇ ਹੁਣ ਸਬਜ਼ੀ ਲੈਣ ਚੱਲੇ ਮੈਂ ਤੇ ਬਾਬਾ ਜੀ। ਦੇਖਦੇ ਆ ਕਿ ਕੀ ਲੈਣਾ ਆ, ਚਲੋ ਚੱਲਦੇ ਆ। ਹੁਣ ਪੰਜ ਵੱਜਣ ਵਾਲੇ ਆ, ਪੌਣੇ ਪੰਜ ਹੋ ਗਏ ਆ। ਚਲੋ ਬਾਹਰ ਵੀ ਸ਼ਾਮ ਹੋ ਗਈ ਆ। ਅੱਜ ਇੱਦਾਂ ਹੀ ਦਿਨ ਨਿਕਲ ਗਿਆ, ਵਲੋਗ ਬਣਾਉਣੀ ਹੋਈ ਕਿਉਂਕਿ ਮੈਂ ਸਕੂਲ ਚਲਾ ਗਿਆ ਹੈਗਾ, ਬਾਅਦ ਵਿੱਚ ਆਣ ਕੇ ਰੈਸਟ ਕੀਤੀ ਤੇ ਹੁਣ ਬਣਾਉਂਦਾ ਪਿਆ। ਗਾਈਸ, ਬਾਬਾ ਜੀ ਨੂੰ ਪੁੱਛਦੇ ਆ, ਬਾਬਾ ਜੀ ਕੀ ਲੈ ਕੇ ਆਉਣਾ?
ਬੈਂਗਣ।
ਬੈਂਗਣ?
ਬੈਂਗਣ ਬਣਾਏਗਾ ਅੱਜ।
ਅੱਛਾ, ਬੈਂਗਣ, ਚਲੋ ਠੀਕ ਆ, ਸਹੀ ਆ।
ਗਾਇਸ, ਸਬਜ਼ੀ ਲੈਣ ਆਏ ਆ। ਹੁਣ ਪਾਪਾ ਜੀ ਕਹਿੰਦੇ ਕਿ ਗੋਭੀ ਦੇਖ ਲੈਂਦੇ ਆ। ਇੱਕ ਤਾਂ ਸਮਝ ਹੀ ਨਹੀਂ ਆਉਂਦਾ ਪਿਆ ਗੋਭੀ ਲੈਣੀ ਆ, ਬੈਂਗਣ ਲੈਣੇ ਆ।
ਗੋਭੀ ਆਪਾਂ ਵੀ ਬਣਾ ਲਿਆ, ਕੱਦੂ ਵੀ ਬਣਾ ਲਿਆ।
ਹਾਂਜੀ, ਕੀ ਲਈਏ?
ਗੋਭੀ ਯਾਰ, ਗੋਭੀ ਵੀ ਇਦਾਂ ਦੀ ਆ, ਵਧੀਆ ਨਹੀਂ ਹੈਗੀ।
ਡਬਲ ਮਾਈਂਡ ਆ।
ਇੱਥੇ ਆਣ ਕੇ ਪਤਾ ਨਹੀਂ ਲੱਗਦਾ ਕੀ ਬਣਾਉਣਾ, ਕੀ ਕੀ ਸਿਲੈਕਟ ਕਰੀਏ, ਹਨਾ।
ਹੂੰ ਹੂੰ ਇੰਨੀਆਂ ਸਬਜ਼ੀਆਂ ਆ। ਹੁਣ ਗਾਇਸ ਲੈਂਦੇ ਪਏ ਆਲੂ। ਹਾਂ ਦੇਖੋ, ਤੇ ਫਾਈਨਲੀ ਸਿਲੈਕਟ ਕੀਤੀ ਹੈ ਗੋਭੀ। ਅਸੀਂ ਸੋਚਿਆ ਬੈਂਗਣ ਨਾ ਲੈਂਦੇ ਆ ਤੇ ਗੋਭੀ ਲੈ ਲੈਂਦੇ ਆ।
ਬਾਕੀ ਡਿਮਾਂਡ ਸੀਗੀ ਬੈਂਗਣ ਦੀ, ਲੈ ਆਪਾਂ ਗੋਭੀ ਲਈ ਆ। ਬਾਕੀ ਘਰ ਜਾ ਕੇ ਦੇਖਦੇ ਆ, ਰਿਐਕਸ਼ਨ ਦੇਖਦੇ ਕੀ ਆ।
ਚਲੋ ਹੁਣ ਦੇਖਦੇ ਆ ਹੁਣ ਮੰਮੀ ਜੀ ਕੀ ਕਹਿੰਦੇ ਆ। ਗਾਇਸ, ਗੋਭੀ ਲੈ ਲਈ ਆ ਤੇ ਆਲੂ ਲੈ ਲਏ ਆ, ਬੈਂਗਣ ਨਹੀਂ ਲਏ। ਤੇ ਹੁਣ ਅਸੀਂ ਵਾਪਸ ਚੱਲਦੇ ਘਰ, ਦੇਖਦੇ ਮੰਮੀ ਜੀ ਕੀ ਕਹਿੰਦੇ ਆ ਹੁਣ। ਹਾਂ ਦੇਖੋ ਵੰਸ਼, ਓਏ ਅੱਜ ਬੋਰ ਹੁੰਦਾ ਪਿਆ ਹੈਗਾ ਸਕੂਲੇ, ਇਹ ਚੀਕਾਂ ਮਾਰਨ ਦਿਆ ਹੈਗਾ।
ਸੁਸਤੀ ਸੁਸਤੀ।
ਚਲੋ ਗਾਇਸ, ਹੁਣ ਉੱਤੇ ਚੱਲਦੇ ਆ ਸਬਜ਼ੀ ਨੂੰ ਲੈ ਕੇ।
ਲਿਆ ਨੀ ਸਬਜੀ? ਕੀ ਲਿਆਂਦੀ? ਗੋਭੀ? ਹਮ, ਸੋਹਣੀ ਆ ਗੋਭੀ ਤਾਂ, ਅੱਛੀ ਹੈ।
ਮੈਨੂੰ ਲੱਗਾ ਤੁਸੀਂ ਕਹੋਗੇ ਬੈਂਗਣ ਗਿਆ ਸੀ।
ਹਮ, ਸਹੀ ਆ ਗੋਭੀ ਵੀ। ਬੈਂਗਣ ਤੁਸੀਂ ਤੁਹਾਨੂੰ ਨੀ ਪਸੰਦ, ਗੋਭੀ ਤੁਹਾਨੂੰ ਪਸੰਦ ਆ।
ਬੈਂਗਣ ਮੈਨੂੰ ਨਹੀਂ ਪਸੰਦ, ਗੋਭੀ ਠੀਕ ਆ, ਗੋਭੀ ਸਹੀ ਆ ਹੱਲੇ।
ਗੋਭੀ ਸਾਰੇ ਖਾ ਲੈਂਦੇ ਆ।
ਹਾਂ
ਹਾਂ।
ਗਾਇਸ, ਮੈਂ ਇਹ ਤਾਂ ਦੱਸਿਆ ਹੀ ਨਹੀਂ ਕਿ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਸਕੂਲ ਜਾ ਕੇ। ਵਧੀਆ ਐਕਸਪੀਰੀਅੰਸ ਰਿਹਾ। ਮੈਂ ਤੇ ਆਪਣੇ ਵੱਲੋਂ ਹੋਮਵਰਕ ਕੰਪਲੀਟ ਕੀਤਾ ਹੈਗਾ ਤੇ ਕਈ ਹੋਮਵਰਕ ਚੈੱਕ ਵੀ ਹੋ ਗਿਆ ਕੰਪਲੀਟ, ਤੇ ਕਈ ਮੈਨੂੰ ਨਹੀਂ ਪਤਾ ਸੀਗਾ ਕਿ ਆ ਵੀ ਕਰਨਾ, ਥੋੜ੍ਹਾ ਬਹੁਤਾ ਰਹਿੰਦਾ ਹੈਗਾ, ਉਹ ਮੇਰੇ ਤੋਂ ਨਹੀਂ ਕਰ ਹੋਇਆ ਤੇ ਇਸ ਕਰਕੇ ਇਨਕੰਪਲੀਟ ਲਿਖ ਦਿੱਤਾ ਕਈ ਕਾਪੀਆਂ 'ਤੇ। ਮਤਲਬ ਕਿ ਗਾਇਸ, ਮਤਲਬ ਕਿ ਇਹ ਨਾ ਸਮਝਿਓ ਕਿ ਮੈਂ ਲੇਟ ਦੱਸਿਆ ਆ ਤੇ ਮੈਂ ਤਾਂ ਨਹੀਂ ਦੱਸਿਆ ਪਹਿਲਾਂ ਕਿ ਮੇਰਾ ਵਧੀਆ ਨਹੀਂ ਦਿਨ ਰਿਹਾ। ਮਤਲਬ ਕਿ ਦਿਨ ਵਧੀਆ ਗਿਆ, ਕਈਆਂ ਦੇ ਇਨਕੰਪਲੀਟ ਲਿਖਤਾ ਤੇ ਕਈਆਂ ਦੇ ਕੰਪਲੀਟ ਲਿਖ ਦਿੱਤਾ। ਮੈਨੂੰ ਆਪ ਨੂੰ ਨਹੀਂ ਪਤਾ ਕਿ ਉਹ ਕਿੱਦਾਂ ਰਹਿ ਗਿਆ ਮੇਰਾ ਹੋਮਵਰਕ। ਚਲੋ ਕੋਈ ਨਾ, ਅਗਲੀ ਵਾਰ ਮੈਂ ਇਹ ਵੀ ਧਿਆਨ ਰੱਖੂੰਗਾ। ਓਏ ਜਦੋਂ ਦੇਖੋ ਫੋਨ, ਜਦੋਂ ਦੇਖੋ ਫੋਨ, ਕੀ ਫੋਨ ਹੈਂ? ਅੱਜ ਰੋਂਦਾ ਕਾਹਦੇ ਪਿਆ ਸੀ? ਤੇ ਮੈਂ ਕਿਹੜਾ ਕਿਹਾ ਮੇਰਾ ਆ, ਮੰਮਾ ਦਾ ਆ। ਆ ਦੇਖੋ ਪੁੱਠੇ ਹੀ ਕੰਮ ਕਰਦਾ, ਪੁੱਠੇ ਹੀ। ਫੋਨ ਨੂੰ ਆਪਾਂ ਰੱਖ ਦੇਣਾ ਆ, ਆਪਾਂ ਰਸੋਈ 'ਚ ਰੱਖ ਦਿੰਦੇ ਫੋਨ ਨੂੰ। ਚੱਕੋ ਫੋਨ ਰਸੋਈ ਵਿੱਚ ਰੱਖ ਦਿੱਤਾ, ਨਹੀਂ ਚੱਕਣਾ।
ਖਾਣ ਲੱਗਾ ਬਿਸਕੁਟ, ਇਸ ਕਰਕੇ ਹੁਣ ਹਲੇ ਵੀ ਮੈਂ ਤਾਂ ਫੋਨ ਖੋਇਆ ਆ, ਜਦੋਂ ਖਾਊਂਗਾ ਤੇ ਉਦੋਂ ਫਿਰ ਇਹ ਦੇਖੂੰਗਾ। ਹਾਲੇ ਤੱਕ ਤਾਂ ਮੈਂ ਤਾਂ ਖੋਹ ਲਿਆ ਆ, ਕਿਉਂਕਿ ਜਦੋਂ ਦੇਖੋ ਫੋਨ ਦੇਖਦਾ ਰਹਿੰਦਾ, ਸ਼ੋਰਟਸ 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 ਦੇਖਦੇ ਹੀ ਰਹਿੰਦਾ। ਜਦੋਂ ਦੇਖੋ, ਤੁਸੀਂ ਵੀ ਦੇਖਿਆ ਹੀ ਹੋਣਾ, ਜਦੋਂ ਦੇਖੋ ਫੋਨ ਦੇਖਦਾ ਰਹਿੰਦਾ। ਓਏ ਆਹ ਦੇਖੋ, ਆਹ ਦੇਖੋ, ਉਹ ਦੇ ਉਹ ਦੇ ਪੁੱਠੇ ਹੀ ਕੰਮ ਕਰਦਾ। ਓਏ ਓਏ
बाल बाल बच गया रे देवा।
ਆਹ ਦੇਖੋ, ਇਹਨੇ ਮੇਰੇ ਆਲੂ ਮਾਰਿਆ, ਸਿਰ ਤੇ ਵੱਜਾ ਨਹੀਂ। ਓਏ ਆਹ ਦੇਖੋ ਖਾਂਦਾ ਪਿਆ ਆ, ਇਸ ਕਰਕੇ ਨਹੀਂ ਇਹਨੂੰ ਮੈਂ ਕੁਛ ਕਿਹਾ। ਓਏ ਖਾ ਕੇ ਫੋਨ ਨਹੀਂ ਦੇਖਣਾ, ਠੀਕ ਆ? ਗਾਈਸ ਮੰਮੀ ਜੀ ਹੁਣ ਗੋਭੀ ਕੱਟਣ ਦੇ ਆ, ਅੱਜ ਫੇਰ ਗੋਭੀ ਬਣੂ।
ਹੂੰ, ਗੋਭੀ ਤਾਂ
ਬੈਂਗਣ ਉੱਥੇ ਸਹੀ ਜਿਹੇ ਨਹੀਂ ਲੱਗੇ, ਵੈਸੇ ਵੀ ਮੈਂ ਬੈਂਗਣ ਵਧੀਆ ਨਹੀਂ ਮੈਨੂੰ ਲੱਗਦੇ ਇੰਨੇ।
ਚੱਲ ਵਧੀਆ, ਨਹੀਂ ਲਿਆਂਦੇ ਸਾਨੂੰ ਪਸੰਦ ਵੀ ਕਿਹੜਾ ਹੈਗੇ ਆ, ਹਨਾ?
ਹੂੰ
ਗੋਭੀ ਸਾਰੇ ਖੁਸ਼ ਹੋ ਕੇ ਖਾ ਲੈਂਦੇ ਆ।
ਚਲਾਈ ਗਿਆ,
ਐਨ ਛੇੜਨਾ, ਐਨ ਛੇੜਨਾ ਨਾ।
ਬਹੁਤ ਸ਼ਰਾਰਤਾਂ ਕਰਦਾ ਇਹ ਟਾਇਰ ਆ, ਬਹੁਤ ਸ਼ਰਾਰਤਾਂ ਕਰਦਾ ਓਏ ਤੂੰ।
ਮੈਂ ਚੋਣੀ ਆ।
ਹੈਂ ਚੋਣੀ ਆ, ਐਡਾ ਵੱਡਾ ਐਡਾ ਮੋਟਾ ਟਾਇਰ।
ਮੈਂ ਚੋਣੀ ਆ।
ਗਾਈਸ ਮੋਟਰਸਾਈਕਲ ਦਾ ਟਾਇਰ ਆ, ਜਿਹੜਾ ਸਾਡਾ ਮੋਟਰਸਾਈਕਲ ਨਹੀਂ ਆ, ਉਹਦਾ ਇੱਕ ਦੂਜਾ ਟਾਇਰ ਸੀਗਾ ਤੇ ਉਹ ਖਰਾਬ ਹੋ ਗਿਆ ਹੈਗਾ, ਤੇ ਉਹ ਕਹਿੰਦਾ ਪਿਆ ਇਹ। ਆਹ ਦੇਖੋ ਆਹ ਵਾਲਾ ਟਾਇਰ। ਗਾਈਸ ਜਦੋਂ ਮੈਂ ਸਕੂਲੋਂ ਆਇਆ, ਮੰਮੀ ਜੀ ਕਹਿੰਦੇ ਕਿ ਕਿੱਦਾਂ ਦਾ ਰਿਹਾ ਪਹਿਲਾ ਦਿਨ, ਕੀ ਹੋਇਆ, ਐਦਾ ਸਾਰਾ ਕੁਛ ਪੁੱਛਿਆ ਮੰਮੀ ਜੀ ਨੇ। ਫਿਰ ਮੈਂ ਸਾਰਾ ਕੁਛ ਦੱਸਿਆ, ਤੁਹਾਨੂੰ ਵੀ ਦੱਸਿਆ। ਮੈਨੂੰ ਚੇਤਾ ਨਹੀਂ ਰਿਹਾ, ਮੈਂ ਹੁਣ ਦੱਸਿਆ ਥੋੜ੍ਹੀ ਦੇਰ ਪਹਿਲਾਂ
ਕੀ?
ਕੀ ਕਿੱਦਾਂ ਦਾ ਐਕਸਪੀਰੀਅੰਸ ਰਿਹਾ।
ਆਹੋ, ਦੱਸਦਾ ਸੀ, ਸਹੀ ਰਿਹਾ ਤੂੰ ਕਹਿੰਦਾ।
ਹੂੰ ਵਿੱਚ ਵਿੱਚ ਕਈਆਂ ਦੇ ਕਾਪੀਆਂ 'ਤੇ ਇਨਕੰਪਲੀਟ ਵੀ ਲਿਖ ਦਿੱਤਾ ਉਹਨਾਂ ਨੇ, ਤੇ ਕਈਆਂ 'ਤੇ ਕੰਪਲੀਟ ਵੀ ਲਿਖਤਾ, ਇੱਦਾਂ ਹੋਇਆ।
ਹੂੰ।
ਕੱਲ੍ਹ ਅਗਲੀ ਵਾਰ ਪਤਾ ਕੀ ਕਰਨਾ, ਅਗਲੀ ਵਾਰ ਹੈ ਨਾ ਦਸ ਦਿਨਾਂ ਵਿੱਚ ਕੰਮ ਕਰ ਲੈਣਾ, ਵੀਹ ਦਿਨ ਫਿਰ ਘੁੰਮਣ ਫਿਰਨ ਜਾਵਾਂਗੇ, ਨੂਰਮਹਿਲ ਰਹਿ ਕੇ ਆਵਾਂਗੇ ਨਾਨੀ ਘਰ। ਫਿਰ ਤਾਂ ਕੋਈ ਟੈਨਸ਼ਨ ਨਹੀਂ, ਫਿਰ ਜਿੱਦਾਂ ਮਰਜ਼ੀ ਘੁੰਮੋ ਫਿਰੋ ਦਸ ਦਿਨਾਂ ਵਿੱਚ।
ਹਾਂ, ਕੰਮ ਕੀਤਾ ਹੋਵੇ ਫੇਰ ਥੋੜ੍ਹਾ ਕੋਈ ਟੈਨਸ਼ਨ ਹੁੰਦੀ, ਜਿੱਦਾਂ ਮਰਜ਼ੀ ਘੁੰਮੇ ਫਿਰੇ, ਜਿੱਥੇ ਮਰਜ਼ੀ ਜਾਵੇ, ਤਾਂ ਕੰਮ 'ਚ ਹੀ ਧਿਆਨ ਰਹਿੰਦਾ ਆ।
ਹੂੰ ਹੂੰ ਤੇ ਦ- ਪਹਿਲੇ ਦਸ ਦਿਨਾਂ ਵਿੱਚ ਚੰਗੀ ਤਰ੍ਹਾਂ ਕੰਮ ਕਰ ਲੈਣਾ, ਤੇ ਉਦੋਂ ਮੈਂ ਕਹਿਣਾ ਪਾਪਾ ਜੀ ਤੁਸੀਂ ਵਲੋਗ ਬਣਾ ਲਿਓ, ਥੋੜ੍ਹੀ ਬਹੁਤੀ ਐਡੀਟਿੰਗ ਕਰਕੇ ਅਪਲੋਡ ਕਰ ਦਿਆ ਕਰਨੀ। ਫਿਰ ਬਾਅਦ ਵਿੱਚ ਵੀਹ ਦਿਨ ਬਹੁਤ ਵਧੀਆ ਵਲੋਗ ਆਉਂਗੀਆਂ ਅਗਲੇ ਸਾਲ। ਹਾਲੇ ਤਾਂ ਬਹੁਤ ਟਾਈਮ ਪਿਆ ਆ, ਇੱਕ ਹਿਸਾਬ ਦਾ ਇੱਕ ਸਾਲ ਹੀ ਪਿਆ ਆ ਹਾਲੇ। ਦੇਖੋ ਹੁਣ ਕੀ ਹੁੰਦਾ, ਕੀ ਪਤਾ ਮੇਰਾ ਮੂਡ ਬਦਲ ਜਾਵੇ, ਪਰ ਮੂਡ ਨਹੀਂ ਬਦਲਾਉਣਾ, ਐਤ ਕਿੱਦਾਂ ਹੀ ਕਰਨੀ ਆ। ਗਾਈਸ ਦੇਖ ਲਓ ਮੰਮੀ ਜੀ ਬਿਨਾਂ ਪੱਖੇ ਤੋਂ ਬੈਠੇ ਆ, ਪੱਖਾ ਦੇਖੋ ਪਿੱਛੇ ਪਿਆ ਆ। ਏਦਾਂ ਕਾਹਦੀ ਪੱਖਾ ਲਾ ਲਓ ਤੇ ਨਹੀਂ ਗਰਮੀ ਆ।
ਹੂੰ, ਸਹੀ ਆ, ਮੈਨੂੰ ਨੀ ਲੱਗਦੀ।
ਸਹੀ ਹੱਲ ਹੈ। ਮੈਂ ਬਹੁਤ ਪਹਿਲਾਂ ਇੱਕ ਵਲੋਗ ਬਣਾਈ ਸੀਗੀ ਕਿ ਕਿੱਦਾਂ ਹੈਗਾ ਮੰਮੀ ਜੀ ਗਰਮੀ ਵਿੱਚ ਬੈਠ ਕੇ ਆਲੂ ਕੱਟਣ ਦੇ ਬਿਨਾਂ ਪੱਖੇ ਤੋਂ। ਇੱਦਾਂ ਕੁਛ ਵਲੋਗ ਬਣਾਈ ਸੀਗੀ, ਹੁਣ ਵੀ ਇੱਦਾਂ ਹੀ ਆ। ਪੱਖਾ ਲਾ ਲਿਆ ਕਰੋ ਉਹਦੇ, ਉਧਰ ਦੀ ਮੱਖੀਆਂ ਇੰਨੀਆਂ ਆ, ਮੱਖੀਆਂ ਮੁੱਖੀਆਂ, ਇੰਨੀ ਗਰਮੀ ਆ।
ਕੋਈ ਨੀ।
ਅੱਜ ਕੱਲ੍ਹ ਗਰਮੀ ਵੀ ਗਾਈਸ ਬਹੁਤ ਪੈ ਰਹੀ ਆ, ਮੀਂਹ ਵੀ ਪੈ ਜਾਂਦਾ, ਠੰਡਾ ਵੀ ਹੋ ਜਾਂਦਾ ਬਾਅਦ ਵਿੱਚ, ਫੇਰ ਥੋੜ੍ਹੀ ਦੇਰ ਥੋੜ੍ਹੇ ਦਿਨ ਬਾਅਦ ਵਿੱਚ ਫੇਰ ਗਰਮੀ ਹੋ ਜਾਂਦੀ ਆ।
ਹਮ
ਹੁਣ ਪੱਖਾ ਲਾਉਣ ਲੱਗਾ ਮੈਂ।
ਨਹੀਂ, ਸਹੀ ਹੈ, ਸਬਜ਼ੀ ਮੇਰੀ ਕੱਟ ਹੋ ਗਈ ਬਸ, ਆਲੂ ਕੱਟ ਹੋ ਗਏ, ਗੋਭੀ ਕੱਟਦੀ ਆ।
ਨਾ ਪੱਖਾ ਨਹੀਂ ਲਾਉਣ ਦਿੰਦੇ, ਮੈਂ ਨਹੀਂ ਲਾਉਣਾ ਪੱਖਾ,
ਨਹੀਂ, ਇਹ ਗਰਮ ਹਵਾ ਆਉਣੀ ਹੈ।
ਬਾਅਦ 'ਚ ਠੰਡੀ ਹੋ ਜਾਣੀ ਆ।
ਨਹੀਂ, ਸਹੀ ਹੈ।
ਨਾ ਮੈਂ ਮੈਂ ਲਾਉਣ ਚੱਲਾਂ, ਮੈਂ ਲਾਉਣ ਚੱਲਾਂ।
ਰਹਿਣ ਦੇ ਬਸ, ਸਬਜ਼ੀ ਕੱਟ ਹੋ ਗਈ, ਮੈਂ ਉੱਠਣ ਲੱਗੀ ਉੱਠ ਕੇ।
ਦੇਖ ਲਓ ਗਾਈਸ। ਚਲੋ
ਮੈਨੂੰ ਗਰਮੀ ਨਹੀਂ ਲੱਗਦੀ, ਸਹੀ ਤਾਂ ਹੈ। ਤੈਨੂੰ ਗਰਮੀ ਲੱਗਦੀ ਤਾਂ ਤੂੰ ਲਾ ਲਾ ਜੇ।
ਗਰਮੀ ਤੁਹਾਨੂੰ ਲੱਗਣ ਤਾਂ ਦਈ ਆ, ਤੁਹਾਡੇ ਚਿਹਰੇ ਤੋਂ ਲੱਗਣ ਦਿਆ।
ਕਿੱਥੋਂ ਲੱਗਦੀ ਹੈ? ਕਹਿੰਦੇ ਤਾਂ ਫਿਰ ਕੋਈ ਨੀ, ਇੰਨੀ ਕੁ ਤਾਂ ਕੋਈ ਗੱਲ ਨੀ, ਬਰਦਾਸ਼ਤ ਕਰ ਲਈ ਦੀ ਆਪਾਂ ਇੰਨੀ ਕੁ।
ਗਾਈਸ ਪਾਪਾ ਜੀ ਕੋਲ ਪਾਪਾ ਜੀ ਦੇ ਫਰੈਂਡ ਆਉਣ ਵਾਲੇ ਆ ਤੇ ਪਾਪਾ ਜੀ ਨੇ ਪਹਿਲਾਂ ਹੀ ਤਿਆਰੀਆਂ ਕਰਕੇ ਰੱਖੀਆਂ ਆ। ਦੇਖੋ ਸਾਰਾ ਕੁਛ, ਬਸ ਉਹ ਨਾ ਆ ਜਾਵੇ, ਉਹਨੇ ਸਾਰਾ ਕੁਛ ਹੀ ਕਰ ਦੇਣਾ, ਸਰਾਣੇ ਸਿੱਟ ਦੇਣੇ ਸਾਰੇ ਥੱਲੇ। ਪਾਪਾ ਜੀ ਹੱਲੇ ਵੀ ਵਰਕ ਕਰਨ ਦੇ ਆ। ਪਾਪਾ ਜੀ ਆਉਣ ਵਾਲੇ ਤੁਹਾਡੇ ਫਰੈਂਡ?
ਹਾਂਜੀ,
ਅੱਛਾ, ਟਾਈਮ ਦੇਖ ਲਓ, ਸਾਢੇ ਪੰਜ।
ਸਾਢੇ ਕੁ ਪੰਜ ਵਜੇ ਤੱਕ ਕਹਿੰਦੇ।
ਇਸ ਪਾਪਾ ਜੀ ਦੇ ਫਰੈਂਡ ਆ ਗਏ ਆ। ਚਲੋ ਗਾਇਸ ਤੁਹਾਨੂੰ ਮੈਂ ਦਿਖਾਉਣਾ ਆ। ਇਸ ਪਾਪਾ ਜੀ ਤੇ ਪਾਪਾ ਜੀ ਦੇ ਫਰੈਂਡ ਵਰਕ ਕਰਨ ਦੇ ਆ, ਇਸ ਕਰਕੇ ਮੈਂ ਅੰਦਰ ਨਹੀਂ ਗਿਆ, ਤੁਹਾਨੂੰ ਮੈਂ ਬਾਹਰ ਹੀ ਦਿਖਾ ਦਿੱਤਾ। ਆਹ ਦੇਖੋ ਗਾਇਸ ਗੋਭੀ। ਹੁਣ ਕੀ ਇਹ ਤੋਂ ਬਾਅਦ ਚ ਕੀ ਹੁੰਦਾ ਮੰਮੀ ਜੀ?
ਉਬਾਲਣੀ ਆ।
ਅੱਛਾ, ਫਰਾਈ ਵਾਲੀ ਬਣਾਉਣੀ।
ਹੂੰ।
ਅੱਛਾ
ਉਬਾਲ ਕੇ ਤਾਂ ਫੇਰ ਗਰਮੀ ਵਾਲੀ ਗੋਭੀ ਏਦਾਂ ਸਹੀ ਰਹਿੰਦੀ ਹੈ।
ਅੱਛਾ, ਦੇਖੋ ਇਸ ਮੈਂ ਤੇ ਪਾਪਾ ਜੀ ਆਏ ਆ ਹੁਣ।
ਹੂੰ।
ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਬਾਹਰ ਘੁੰਮਦੇ ਫਿਰਦੇ ਰਹਿੰਦੇ ਆ, ਬਾਹਰ ਘੁੰਮ ਫਿਰ ਕੇ ਵੀ ਵਲੋਗ ਬਣਾਉਂਦੇ ਆ। ਤੇ ਅਸੀਂ ਆਏ ਆ, ਪਿੱਛੇ ਦੇਖੋ ਖੇਤ ਹੀ ਖੇਤ। ਪਾਪਾ ਜੀ ਕਹਿੰਦੇ ਕਿ ਚੱਲ ਤੈਨੂੰ ਮੈਂ ਬਾਹਰ ਲੈ ਕੇ ਆਨਾ। ਆਹ ਦੇਖੋ, ਵੈਸੇ ਹੁਣ ਤੇ ਸ਼ਾਮ ਹੋ ਗਈ ਆ। ਗਾਈਸ ਆਹ ਦੇਖੋ ਖੇਤ। ਗਾਈਸ ਹੁਣ ਅਸੀਂ ਅੱਗੇ ਜਾਂਦੇ ਪਏ ਆ, ਮੈਂ ਤੇ ਪਾਪਾ ਜੀ। ਆਹ ਦੇਖੋ ਗਾਈਸ ਅੱਗੇ ਰੋਡ, ਰੋਡ ਤਾਂ ਵੈਸੇ ਖਾਲੀ ਆ।
ਗਾਈਸ, ਹੁਣ ਅਸੀਂ ਇੱਕ ਸੁਨਸਾਨ ਜਿਹੇ ਰੋਡ ਤੇ ਆ ਗਏ ਆ। ਆਹ ਦੇਖੋ, ਇਹ ਕਹਿਣ ਨੂੰ ਜਾਂਦਾ ਆ।
ਇਹ ਅੱਗੇ ਫਿਰ ਉਹ ਆਪਣੇ ਫਤਿਹ ਜਲਾਲ ਰੋਡ ਨੂੰ ਨਿਕਲ ਜਾਣਾ, ਨਾਲ ਹੀ ਟਾਹਲੀ ਸਾਹਿਬ ਰੋਡ ਤੇ ਕੱਚਾ ਰਸਤਾ ਸਾਹਮਣੇ ਮਿਲ ਜਾਣਾ ਜਾ ਕੇ।
ਅੱਛਾ ਅੱਛਾ, ਠੀਕ ਆ। ਇੱਧਰ ਕੋਈ ਆਉਂਦਾ ਜਾਂਦਾ ਵੀ ਆ?
ਘੱਟ ਹੀ ਆ। ਬਹੁਤ ਦੇਰ ਪਹਿਲਾਂ ਆਇਆ ਸੀ ਇੱਕ ਵਾਰੀ ਮੈਂ ਇੱਧਰੋਂ, ਮੁੜ ਕੇ ਮੈਨੂੰ ਹੁਣ ਆਪ ਨਹੀਂ ਯਾਦ ਹੈਗਾ ਵੀ ਇੱਧਰ ਹੀ ਜਾ ਹੋ ਜਾਊ ਜਾਂ ਨਹੀਂ।
ਹਾਂ। ਅੱਛਾ, ਰਸਤਾ ਬੰਦ ਵੀ ਹੋ ਸਕਦਾ।
ਹੋ ਸਕਦਾ ਕਿਤੇ ਕਿਸੇ ਦੇ ਖੂਹ ਤੇ ਨਾ ਕਿਤੇ ਨਿਕਲ ਜਾਵੇ।
ਨਹੀਂ, ਚਲੋ ਦੇਖ ਲੈਨੇ ਆ, ਹੁਣ ਜਾ ਕੇ ਪਤਾ ਲੱਗ ਜਾਣਾ। ਨਹੀਂ, ਅੱਗੇ ਉਹ ਜਾਂਦੇ ਪਏ ਆ,
ਹਾਂ, ਰਸਤਾ ਤਾਂ ਨਿਕਲੂਗਾ ਮੇਰੇ ਹਿਸਾਬ।
ਰਸਤਾ ਤੇ ਨਿਕਲ ਜਾਣਾ। ਗਾਈਸ, ਹੁਣ ਅਸੀਂ ਰੁਕੇ ਹੈਗੇ ਕਿਉਂਕਿ ਗਾਈਸ ਪਿੱਛੇ ਵਿਊ ਬਹੁਤ ਵਧੀਆ ਆਉਣ ਦਿਆ। ਆਹ ਦੇਖੋ, ਜਿੱਦਾਂ ਕਿ ਜਿਹੜੀ ਆਹ ਵਾਲੀ ਚੀਜ਼ ਹੁੰਦੀ ਆ, ਇਹਨੂੰ ਕੀ ਕਹਿੰਦੇ ਆ ਹੁਣ?
ਇਹ ਯਾਰ ਹੁਣ ਮੈਨੂੰ ਇਹਦੇ ਬਾਰੇ ਆਪਾਂ ਨੂੰ ਕੋਈ ਨੌਲੇਜ ਨਹੀਂ ਇਹਦੇ ਬਾਰੇ। ਇਹ ਜਿੱਦਾਂ ਬਾਅਦ ਚ ਉਹ ਫਸਲ ਜੀ ਕੱਟ ਕੇ ਗੰਨਾ ਆਇਆ ਹੈ ਨਾ, ਗੰਨੇ ਫਸਲ ਕੱਟ ਕੇ ਪਾਣੀ ਨਹੀਂ ਲਾਉਂਦੇ ਤੇ ਉਹ ਗਲ ਜਾਂਦਾ ਵਿੱਚ, ਕੁਛ ਉੱਦਾਂ ਦਾ ਕੋਈ ਸਿਸਟਮ ਕੀਤਾ ਹੈ ਨਾ।
ਹਾਂਜੀ। ਹੂੰ ਦੇਖੋ, ਉਹ ਦੇਖੋ, ਸੂਰਜ ਦੀ ਪਰਛਾਈ ਪੈਂਦੀ ਪਈ ਹੈ। ਉਹ ਦੇਖੋ। ਬਾਕੀ ਗਾਈਸ ਜਗ੍ਹਾ ਬਹੁਤ ਵਧੀਆ ਆ। ਦੇਖੋ, ਇੱਥੇ ਤਾਂ ਕੋਈ ਹੈ ਵੀ ਨਹੀਂਗਾ, ਖਾਲੀ ਹੈ ਇੱਕਦਮ। ਤੇ ਇੱਧਰ ਦੇਖੋ, ਇੱਦਾਂ ਲੰਗੜਦੇ ਆ ਕਿ ਜਿੱਦਾਂ ਹਨਾ ਦੋ ਸੂਰਜ ਆ ਗਏ ਹੁੰਦੇ, ਇੱਕ ਸੂਰਜ ਪਾਣੀ ਦੇ ਵਿੱਚ ਆ ਤੇ ਇੱਕ ਸੂਰਜ ਉੱਧਰ ਆ ਆਸਮਾਨ 'ਚ, ਹਨਾ।
ਹਾਂ ਹਾਂ,
ਇਹਦੇ ਲੱਗਣ ਦਾ ਨਾ ਬਾਬਾ ਜੀ, ਇਹਦੇ ਲੱਗਣ ਦੇ ਪੂਰਾ, ਕਿਉਂਕਿ ਉਹ ਜਿਹੜੀ
ਸ਼ਾਂਤੀ ਦੇਖ ਕਿੰਨੀ ਹੈ ਨਾ, ਐਨ ਸ਼ਾਂਤ ਇਲਾਕਾ, ਸਾਫ ਸੁਥਰਾ ਜਿਹਾ ਨਾ, ਖੁੱਲਾ ਡੁੱਲਾ, ਕਿੰਨਾ ਵਧੀਆ ਲੱਗਣ।
ਹੂੰ ਕੋਈ ਐਕਸਟਰਾ ਆਵਾਜ਼ ਹੀ ਨਹੀਂ ਆਉਂਦੀ ਪਈ। ਉਹ ਕਮਰਾ ਵਾਖੀ ਆ।
ਪਾਣੀ ਵਾਲੀ ਮੋਟਰ ਲੱਗੀ ਆ ਤੇ ਟਿਊਬਵੈੱਲ ਟਿਊਬਵੈੱਲ ਵਗੈਰਾ ਲੱਗੇ ਹੁੰਦੇ
ਅੱਛਾ ਅੱਛਾ, ਜਿਹੜੇ ਦਾ ਹੁੰਦੇ ਪਿੰਡਾਂ ਵਿੱਚ। ਅੱਛਾ, ਠੀਕ ਆ।
ਆ। ਜਿਹੜਾ ਪਾਣੀ ਦਿੰਦੇ ਇਹਦਾ ਟਿਊਬਵੈੱਲ ਉੱਥੇ ਲੱਗਾ ਹੈ।
ਠੀਕ ਆ, ਠੀਕ ਆ। ਬਹੁਤ ਵਧੀਆ ਜਗ੍ਹਾ ਆ। ਗਾਈਸ, ਅਸੀਂ ਚੱਲੇ ਆ ਅੱਗੇ। ਇੱਥੇ ਆ ਕੇ ਬਹੁਤ ਵਧੀਆ ਲੱਗਾ, ਸਨਸੈਟ ਬਹੁਤ ਵਧੀਆ। ਰੋਡ ਨਿਕਲ ਹੀ ਗਿਆ ਅੱਗੇ, ਹੁਣ ਆਪਾਂ ਐ ਨੂੰ ਜਾਣਾ।
ਗਾਈਸ, ਅਸੀਂ ਉਹ ਵਾਲੀ ਜਗ੍ਹਾ ਤੇ ਆ ਗਏ ਜਿੱਥੇ ਇੱਕ ਵਾਰੀ ਅਸੀਂ ਵਲੋਗ ਬਣਾਈ ਸੀਗੀ ਤੇ ਉਦਣ ਤੂਫਾਨ ਆ ਗਿਆ ਹੈਗਾ। ਅਸੀਂ ਇੱਥੇ ਅੰਦਰ ਸੀਗੇ, ਭੱਠੇ ਦੀ ਵਲੋਗ ਬਣਾਉਂਦੇ ਪਏ ਹੈਗੇ, ਮੈਂ ਤੇ ਦਿਨੇਸ਼ ਦੇ ਨਾਲ ਪਾਪਾ ਜੀ ਸੀਗੇ। ਦੇਖੋ ਗਾਈਸ, ਅਸੀਂ ਉਹ ਵਾਲੀ ਜਗ੍ਹਾ ਤੇ ਆ ਗਏ, ਤੂਫਾਨ ਉਹ ਆ ਗਿਆ ਹੈਗਾ, ਫਿਰ ਅਸੀਂ ਇਧਰੋਂ ਦੀ ਗਏ ਹੈਗੇ ਵਾਪਸ ਘਰ, ਬੜੀ ਮੁਸ਼ਕਿਲ ਨਾਲ ਗਏ ਹੈਗੇ। ਆਹ ਇੱਥੇ ਹੈਗੇ, ਆਹ ਦੇਖੋ ਗਾਈਸ, ਘੁੰਮਦੇ ਅਸੀਂ ਘੁੰਮਣ ਦੇ ਸੀਗੇ ਤੇ ਰਸਤੇ ਵਿੱਚ ਗਈ ਸਾਨੂੰ ਉਹਨਾਂ ਦੀ ਦੁਕਾਨ ਦਿਖੀ, ਪਰਮਜੀਤ, ਡਾਕਟਰ ਪਰਮਜੀਤ ਐਗਰੀਕਲਚਰ ਆ। ਦੇਖੋ ਗਾਈਸ।
ਹੋਰ ਜੀ, ਕੀ ਹਾਲ ਨੇ ਸਾਰਿਆਂ ਦਾ?
ਗਾਈਸ, ਵਿਸਾਖੀ ਤੇ ਸਾਨੂੰ ਮਿਲੇ ਸੀਗੇ।
ਸੋ ਹੈਲੋ ਗਾਇਸ, ਸਾਡੇ ਕੋਲ ਆਏ ਹੋਏ ਨੇ ਭਾਜੀ ਹੁਣੀ ਤੇ ਸਾਨੂੰ ਬਹੁਤ ਖੁਸ਼ੀ ਇਹਨਾਂ ਦੇ ਆਉਣ ਦੀ। ਸਾਡੇ ਕੋਲ ਸਾਰੇ ਤਰ੍ਹਾਂ ਦੇ ਬੂਟੇ ਅਵੇਲੇਬਲ ਨੇ।
ਕੀ ਕਰਦਾ ਉਹਨਾਂ ਨੂੰ ਹੋਰ।
ਸਤਿ ਸ੍ਰੀ ਅਕਾਲ।
ਸੋ ਹੁਣ ਆਪਾਂ ਇਹਨਾਂ ਨੂੰ ਲੱਸੀ ਪਿਲਾਉਣ ਜਾ ਰਹੇ ਹਾਂ ਤੇ ਆਪਣੀ ਲੱਸੀ ਆਈ ਹੈ ਤੇ ਅਜੀ ਤਿਆਰ ਹੋ ਕੇ, ਤੇ ਹੁਣ ਆਪਾਂ ਇਹਨਾਂ ਨੂੰ ਪਿਲਾਵਾਂਗੇ ਲੱਸੀ ਤੇ ਪੁੱਛਾਂਗੇ ਕਿੱਦਾਂ ਦੀ ਲੱਗੀ ਮੁੰਡੇ ਨੂੰ।
ਇਹ ਲੱਸੀ ਦਾ ਤਾਂ ਕੋਈ ਜਵਾਬ ਹੀ ਨਹੀਂ, ਅਸੀਂ ਦੂਜੀਆਂ ਪੀ ਦੀਆਂ ਪੈਕਟਾਂ ਵਾਲੀਆਂ।
ਅੱਛਾ ਜੀ,
ਇਹ ਰੀਅਲ ਵਾਲੀ ਆ।
ਉਹ ਜਿੱਥੇ ਡੁੱਲ ਜਾਂਦੀ, ਜਿੱਥੇ ਡੁੱਲ ਜਾਂਦੀ ਉੱਥੇ ਹੀ ਜੰਮ ਜਾਂਦੀ ਉਹ।
ਇਹ ਤਾਂ ਫਿਰ ਤੁਹਾਨੂੰ ਪਤਾ ਹੀ ਜਿਹੜੀ ਓਰੀਜਨਲ ਚੀਜ਼।
ਗਾਈਸ, ਆਹ ਦੁਕਾਨ ਆ ਨਰਸਰੀ ਦੀ। ਆਹ ਦੇਖੋ ਗਾਈਸ।
ਉਹ ਲਿਆਓ। ਨਹੀਂ
ਭਾਜੀ, ਕਿਹੜੇ ਕਿਹੜੇ ਬੂਟੇ ਆ ਇਹ?
ਆ ਮਿੱਤਰ ਹੈਗੇ ਆ ਭਿੰਡੀਆਂ ਦੇ ਬੂਟੇ, ਆ ਖੀਰਿਆਂ ਦੇ ਆ, ਆ ਵੀ ਭਿੰਡੀਆਂ ਦੇ ਆ, ਆ ਹਲਵੇ ਦੇ ਆ, ਆ ਪੜੋਲ ਜਿਹੜੇ ਹੁੰਦੇ ਆ, ਤੇ ਆ ਹੈਗੇ ਬਤੌਆਂ ਦੇ ਆ, ਆਪਣੇ ਇਹ ਵੀ ਕੱਦੂ ਦੇ ਆ।
ਹਾਂਜੀ। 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 ਹਾਂਜੀ।
ਤੇ ਇੱਧਰ ਆ ਗਿਆ ਬਤੌਆਂ ਦੇ ਹੈਗੇ ਆ, ਰਾਮਾ ਤੋਰੀ ਹੈਗੀ ਜਿਹੜੀ ਲੰਬੀ ਹੁੰਦੀ ਹੈ, ਫਿਰ ਮਿਰਚਾਂ ਹੈਗੀਆਂ, ਬਤਾਊਂ ਹੈਗੇ ਆ, ਬਤਾਊਂ ਲੰਬੇ ਕਾਲੇ ਚਿੱਟੇ ਸਾਰੇ ਹੈਗੇ ਆ।
ਠੀਕ ਆ। ਹਾਂਜੀ ਹਾਂਜੀ। ਅੱਛਾ, ਠੀਕ।
ਇਹ ਹੁਣ ਥੋੜਾ ਸੀਜ਼ਨ ਇਹਨਾਂ ਦਾ ਆਫ ਹੋ ਗਿਆ, ਉਦੋਂ ਤੋਂ ਪਹਿਲਾਂ ਬਹੁਤ ਭਰੀਆਂ ਸੀ ਇਹ ਸਾਰਾ।
ਠੀਕ।
ਇਹ ਹੁਣ ਚੱਲਣੀਆਂ ਗਾਂਹ ਜਾ ਕੇ, ਫਿਰ ਜਦੋਂ ਆਲੂ ਲੱਗਣੇ ਆ ਉਦੋਂ ਦੁਬਾਰਾ ਨਵੀਆਂ ਪਨੀਰੀਆਂ ਲੱਗਣੀਆਂ ਆ, ਉਦੋਂ ਲੱਗਣਗੇ, ਗਾਜਰ ਲੱਗੂਗੀ, ਮੂਲੀ ਲੱਗੂਗੀ, ਆਪਣਾ ਧਨੀਆ ਲੱਗੂਗਾ, ਪਾਲਕ ਲੱਗੂ, ਮੇਥੀ ਲੱਗੂ, ਸਾਗ ਲੱਗੂ।
ਹਾਂਜੀ।
ਮਤਲਬ ਇੰਨੇ ਜਾਣੀ ਕਿ ਛੋਟੇ ਪੌਦਾ ਹੁੰਦਾ ਇਹ, ਇਹ ਤੋਂ ਫੇਰ ਗਾਂਹ ਗਰੋਥ ਹੁੰਦੀ ਹੈ। ਮਤਲਬ
ਹਾਂਜੀ,
ਹਾਂਜੀ।
ਇੱਥੋਂ ਇਹ ਨਰਸਰੀ ਆ, ਜੇ ਸਮਝ ਲਓ ਬੀਜ ਕਹਿ ਸਕਦੇ ਆਪਾਂ ਇਹਨਾਂ ਨੂੰ।
ਹਾਂਜੀ।
ਜਿਹੜੇ ਗਰਮੀਆਂ ਦੇ ਵਿੱਚ ਜ਼ਿਆਦਾਤਰ ਤਿਆਰ ਹੁੰਦੇ ਉਹ ਜ਼ਿਆਦਾਤਰ ਜਿਹੜੇ ਨਰਸਰੀ ਵਾਲੇ ਹੁੰਦੇ ਆ, ਜਿਹੜੇ ਸਿਆਲੇ ਹੁੰਦੇ ਆ ਉਹ ਜ਼ਿਆਦਾਤਰ ਬੀਜ ਵਾਲੇ ਸਿਸਟਮ ਹੁੰਦਾ ਸਾਰਾ, ਉਹ 'ਚ ਬੀਜ ਲਾਉਣਾ ਪੈਂਦਾ।
ਹੂੰ ਠੀਕ ਠੀਕ ਠੀਕ।
ਗਰਮੀਆਂ ਵਾਲੀਆਂ ਜ਼ਿਆਦੀਆਂ ਚੀਜ਼ਾਂ ਜਿਹੜੀਆਂ ਉਹਦੀਆਂ ਹੁੰਦੀਆਂ ਆ, ਪਨੀਰੀਆਂ ਹੀ ਹੁੰਦੀਆਂ ਇਹਨਾਂ ਦੀਆਂ ਜ਼ਿਆਦੀਆਂ।
ਗਾਈਸ, ਅਸੀਂ ਤਾਂ ਉੱਥੇ ਰੁਕੇ ਸੀਗੇ, ਭਾਜੀ ਕਹਿੰਦੇ ਕਿ ਲੱਸੀ ਪੀ ਕੇ ਜਾਈਓ।
ਹਾਂ, ਸਾਰੇ ਮੈਦੇ ਦੀ ਗਰਮੀ ਗੁਰਮੀ ਨਿਕਲ ਜਾਣੀ ਹੈ।
ਹਾਂਜੀ।
ਦੇਖ ਜਰੀ ਜਦੀ ਇੱਦਾਂ ਹੀ ਲੱਸੀ ਮਿਲਦੀ ਹੈ।
ਨਾ, ਆਪਾਂ ਤੇ ਪੈਕਟ ਵਾਲੀ ਪੀ ਦੀ ਆ, ਓਰੀਜਨਲ ਵਾਲੀ ਆ।
ਲੈ ਮਿੱਤਰ ਤੂੰ ਵੀ ਚੱਕ।
ਚਲੋ ਗਾਈਸ, ਹੁਣ ਮੈਂ ਟੇਸਟ ਕਰਦਾ।
ਇਹ ਬਹੁਤ ਵਧੀਆ।
ਜਿਹੜਾ ਇਹ ਟੇਸਟ ਆ, ਇਹ ਦੂਜਿਆਂ 'ਚ ਨਹੀਂ ਆਉਂਦਾ ਹੈਗਾ।
ਹਾਂਜੀ, ਬਹੁਤ ਵਧੀਆ।
ਇਹ ਵਾਲੇ ਟੇਸਟ ਦਾ ਜਿਹੜਾ ਸਵਾਦ ਵੱਖਰਾ ਹੀ ਹੈ।
ਗਾਇਸ, ਓਰੀਜਨਲ ਲੱਸੀ ਆ।
ਪਾਊਡਰ ਵਾਲੀ ਨਹੀਂ ਹੈਗੀ ਇਹ।
ਆਹ ਇਧਰ ਆ ਵੀ ਮੰਗਣ ਡਿਆ,
ਆਹ ਭਰਾਵਾ।
ਇਹ ਵੀ ਬੜਾ ਤੇਜ਼ ਹੈ। ਇਹ ਹੱਥ 'ਚੋਂ ਚੀਜ਼ ਕਹਿੰਦਾ ਮੈਨੂੰ ਦੇ ਦਿਓ ਹੱਥ 'ਚੋਂ ਹੀ।
ਅੱਛਾ ਜੀ ਦੋਸਤੋ, ਲੱਸੀ ਦਾ ਬਹੁਤ ਜ਼ਬਰਦਸਤ ਟੇਸਟ ਆ। ਪਰਮਜੀਤ ਭਾਜੀ ਉਹਨਾਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ। ਇਹ ਸਾਡੀ ਬਹੁਤ ਸੇਵਾ ਕਰਦੇ, ਜਦੋਂ ਲੰਘਦੇ ਆ ਉਦੋਂ ਹੀ ਆਵਾਜ਼ ਮਾਰ ਲੈਂਦੇ, ਕਹਿੰਦੇ ਆਜੋ ਭਾਜੀ ਕੋਈ ਸੇਵਾ ਕਰੀਏ, ਤੇ ਕੁਛ ਨਾ ਕੁਛ ਸਾਡੇ ਸਾਹਮਣੇ ਪੇਸ਼ ਕਰ ਦਿੰਦੇ ਆ।
ਮੈਂ ਕਿਹਾ ਹੋਰ ਲੈ ਲਓ।
ਗਾਇਸ, ਲੱਸੀ ਪੀ ਲਈ ਆ, ਬਹੁਤ ਟੇਸਟੀ ਸੀਗੀ, ਓਰੀਜਨਲ ਵਾਲੀ ਲੱਸੀ ਸੀਗੀ, ਬਹੁਤ ਹੀ ਟੇਸਟੀ ਸੀਗੀ।
ਲਾ ਦੇ ਤਾਜ਼ੀਆਂ ਤਾਜ਼ੀਆਂ ਮਿਰਚਾਂ
ਗਾਇਸ, ਹੁਣ ਭਾਜੀ ਸਾਨੂੰ ਲੈ ਕੇ ਆਏ ਆ ਜਿੱਥੇ ਇਹਨਾਂ ਨੇ ਸਬਜ਼ੀਆਂ ਵਗੈਰਾ ਲਾਈਆਂ ਆ।
ਆਰਗੈਨਿਕ ਸਬਜ਼ੀਆਂ, ਇਹ ਬਿਨਾਂ ਖਾਦ ਸਪਰੇਅ ਦੀਆਂ ਹੁੰਦੀਆਂ ਆ। ਆਹ ਸਾਰੇ ਭਿੰਡੀਆਂ ਦੇ ਬੂਟੇ ਆ
ਹਾਂਜੀ।
ਤੇ ਇੱਧਰ ਆ ਗਵਾਰ ਫਲੀ ਦੇ ਬੂਟੇ ਆ, ਆ ਬਤੂਆਂ ਦੇ ਆ ਤੇ ਆ ਪੜੋਲਾਂ ਦੇ ਆ, ਆ ਕਰੇਲੇ ਆ, ਰਾਮਾ ਤੋਰੀ ਆ, ਫਿਰ ਖੀਰੇ ਵਿੱਚ ਪੜੋਲ ਆ। ਹਜੇ ਬਰਸਾਤ ਪੜੋਲ ਲੰਬੇ ਜਿਹੜੇ ਹੁੰਦੇ ਆ,
ਪੜੋਲ ਭਾਈ ਕਿਹਨੂੰ ਕਹਿੰਦੇ? ਪੜੋਲ ਕੀ ਆ ਵਾਂਗੂ ਹੁੰਦੇ ਜਿਹੜੇ?
ਨਹੀਂ ਆਪਣਾ ਲੰਬੇ ਲੰਬੇ ਪੜੋਲ ਸ਼ਾਇਦ ਜੇ ਇੱਥੇ ਲੱਗਾ ਹੋਇਆ ਦਿਖਾ ਦਿੰਨੇ, ਆ ਜਾਓ ਦੇਖ ਲੈਂਦੇ ਜੇ ਲੱਗਾ ਹੋਇਆ।
ਅੱਛਾ ਜੀ,
ਪੜੋਲ ਆਪਣੇ ਪੰਜਾਬ 'ਚ ਘੱਟ ਖਾਂਦੇ, ਤਾਂ ਬਹੁਤ ਲੋਕੀ ਪਸੰਦ ਕਰਦੇ ਬਾਹਰ।
ਠੀਕ
ਹਜੇ ਬਰਸਾਤਾਂ ਕਰਕੇ ਨਾ ਜ਼ਿਆਦਾ ਲੱਗਦੇ ਨਹੀਂ, ਕਿਉਂਕਿ ਝੜ ਜਾਂਦੇ ਆ ਫੁੱਲ ਫੁੱਲ ਝੜ ਜਾਂਦੇ ਬਰਸਾਤ ਦਾ ਕਰਕੇ।
ਠੀਕ ਆ, ਠੀਕ ਆ, ਠੀਕ ਆ,
ਨਹੀਂ ਹਜੇ ਨਹੀਂ, ਉੱਥੇ ਪਿਆ ਹੋਣਾ ਸ਼ਾਇਦ ਦੁਕਾਨੇ ਕੋਈ।
ਠੀਕ ਆ।
ਆਹ ਮਿਰਚਾਂ ਦੇ, ਆਹ ਦੇ ਮਿਰਚਾਂ ਲੱਗੀਆਂ, ਆਹ ਗੋਲ ਮਿਰਚਾਂ, ਆਹ ਦੇਖੀਆਂ ਗੋਲ ਕਦੇ ਮਿਰਚਾਂ?
ਆਹ ਤੇ ਮਿਰਚਾਂ ਲੱਗੀਆਂ ਜਤੀ ਚਾਰੇ।
ਨਹੀਂ,
ਲੈ ਫੇ
ਕਿੱਦਾਂ ਦੀਆਂ? ਓਏ ਆਹ ਕਿੱਦਾਂ ਦੀਆਂ ਮਿਰਚਾਂ ਯਾਰ?
ਇਹ ਬਹੁਤ ਕੌੜੀ ਹੁੰਦੀ ਭਾਈ।
ਇਹ ਘਰ ਨੂੰ ਲੈ ਕੇ ਜਾਂਦੇ ਜਤੀ ਆਪਾਂ।
ਖਾ ਕੇ ਦੇਖਣੀ।
ਤੇਰਾ ਭਲਾ ਹੋਵੇ, ਮੈਂ ਭਰਾਵਾ ਚੀਕਾਂ ਤੇ ਨਹੀਂ ਕਢਾਉਣੀਆਂ ਆਪਣੀਆਂ।
ਨਾ ਨਾ ਭਰਾਵਾ,
ਵਿਆਹ ਦੇ ਯਾਰ, ਆਹ ਤਾਂ ਪਹਿਲੀ ਵਾਰੀ ਦੇਖੀਆਂ ਹੈ
ਹਾਂਜੀ,
ਇਹ ਗੋਲ ਮਿਰਚਾਂ ਦੇ ਬੂਟੇ ਹੁੰਦੇ ਆ, ਦੂਜੀਆਂ ਹੁੰਦੀਆਂ ਆ। ਇਹ ਨਾ ਜਿਆਦੀ ਆਹ ਵਾਲੀ ਜਿਆਦੀ ਨਾ ਕੌੜੀ ਹੁੰਦੀ, ਨਾ ਬਾਹਲੀਆਂ ਮਿੱਠੀਆਂ ਚ ਆਉਂਦੀ।
ਭਾਜੀ। ਆਹ ਸਹੀ ਤੇ ਸਹੀ ਦਸੀਏ ਤਾਂ ਪਹਿਲੀ ਵਾਰੀ ਦੇਖਿਆ ਇਹ ਹੁੰਦੀਆਂ ਇਹ।
ਇਹ ਤਾਂ ਭਾਜੀ ਇਹਦੇ ਆਹ ਹੋ ਗਿਆ ਤਾਂ ਉਧਰ ਇਹਦੇ ਨਾਲ ਦੇ ਬੂਟੇ ਜਿਹੜੇ ਲੱਗੇ ਹੋਏ ਇਹਦੇ ਨਾਲ ਦੇ ਹੀ ਆ।
ਹੂੰ ਨਹੀਂ ਮਤਲਬ ਕਦੀ ਉੱਦਾਂ ਵੀ ਬਾਜ਼ਾਰ ਤੇ ਵੀ ਨਹੀਂ ਦੇਖਿਆ ਕਦੀ, ਕਦੀ ਉੱਦਾਂ ਵੀ ਨਹੀਂ ਦੇਖਿਆ।
ਨਹੀਂ ਇਹ ਭਾਜੀ ਘੱਟ ਹੀ ਲਾਉਂਦੇ ਲੋਕੀ, ਕਿਉਂਕਿ ਇਹ ਵੇਚਣ ਨੂੰ ਨਹੀਂ ਸਹੀ ਰਹਿੰਦੀਆਂ, ਕਿਉਂ ਇਹਦਾ ਝਾੜ ਨਹੀਂ ਇੰਨਾ ਹੁੰਦਾ ਭਾਜੀ।
ਹੂੰ ਠੀਕ ਆ, ਠੀਕ ਆ, ਠੀਕ।
ਇਹ ਸ਼ੌਂਕ ਵਾਲੀ ਇਹ ਚੀਜ਼ ਆ ਵੀ ਜਿੱਦਾਂ ਆਪਣੇ ਤੌਰ ਤੇ ਬੂਟੇ ਰੱਖ ਲਏ, ਜਿਹੜੇ ਆਹ ਲੱਗੇ ਆ ਨਾ ਭਾਜੀ, ਇਹਨਾਂ ਨੂੰ ਇਹੀ ਲੱਗਣੀਆਂ ਗਾ।
ਹਾਂ ਹਾਂ ਹੂੰ ਹੂੰ
ਠੀਕ ਆ।
ਅੱਛਾ, ਆਹ ਵਾਲੇ ਬੂਟੇ ਜਿਹੜੇ?
ਹਾਂਜੀ ਹਾਂਜੀ,
ਆ ਵਾਲੇ।
ਠੀਕ ਆ, ਠੀਕ।
ਇਹਨਾਂ ਨੂੰ ਗਾਂ ਇਹਦੇ ਨਾਲ ਦੀਆਂ ਗੋਲ ਲੱਗਣੀਆਂ।
ਹੂੰ
ਬਾਕੀ ਉਹ ਸਾਗ ਲੱਗਾ ਹੋਇਆ, ਚਲਾਈ ਲੱਗੀ ਹੋਈ ਹੈ ਤੇ ਉਹ ਨਾਖਾਂ ਲੱਗੀਆਂ ਹੋਈਆਂ, ਨਾਖਾਂ ਜਿਹੜੀਆਂ ਹੁੰਦੀਆਂ ਨਾਸ਼ਪਾਤੀ
ਹੂੰ, ਦੇਖੋ ਗਾਇਸ।
ਹਾਂਜੀ ਹਾਂਜੀ। ਉਹ ਲੈ ਵੀ ਲੈ, ਆਹ ਤੇ ਕਿੰਨੀਆਂ ਵਧੀਆ ਓਏ।
ਥੋੜੀਆਂ ਇਹ ਪੱਕ ਲੈਣ ਦੋ। ਤਾਂ ਦਿਖਾਉਣਾ ਤੁਹਾਨੂੰ
ਇਹ ਗੰਦਾ
ਅਸ਼ਵਗੰਧਾ ਬੜੇ ਕੰਮ ਦੀ ਚੀਜ਼ ਹੈ।
ਆਹ ਹੈ, ਆਹ ਆ ਅਸ਼ਵਗੰਧਾ, ਆਹ ਤੁਹਾਡਾ ਹਾਰ ਸ਼ਿੰਗਾਰ ਦਾ।
ਅੱਛਾ ਜੀ। ਹੂੰ। ਇਹ ਆਹ ਕੀ ਹੈ ਭਾਜੀ, ਹਾਰ ਸ਼ਿੰਗਾਰ ਕਿੱਦਾਂ?
ਪਤਾ ਨਹੀਂ ਭਾਜੀ, ਇਹ ਬੂਟੇ ਦੇ ਪੁਰਾਣੇ ਨਾਮ ਆ,
ਹਾਂ, ਨਹੀਂ ਮਤਲਬ ਕਿਸ ਕੰਮ ਆਉਂਦਾ ਇਹ ਫਿਰ ਵੀ?
ਇਹਦਾ ਤਾਂ ਜ਼ਿਆਦਾ ਨਹੀਂ ਪਤਾ। ਉਹ ਤਾਂ ਜਿਹੜਾ ਆਪਣਾ ਹੁੰਦਾ ਆ ਸਟ੍ਰੈਸ ਦੇ ਲਈ, ਉਹਦੇ ਲਈ ਸਹੀ ਰਹਿੰਦਾ ਆ।
ਹੂੰ। ਠੀਕ ਹੈ, ਠੀਕ ਆ।
ਬਾਕੀ ਜਿਹੜੀ ਇਹ ਪਲ ਪਹਿਲਵਾਨਾਂ ਲਈ ਪਹਿਲਵਾਨਾਂ ਲਈ ਬਹੁਤ ਨਹੀਂ, ਇਹਦੀਆਂ ਜੜ੍ਹਾਂ ਵਰਤੀਆਂ ਜਾਂਦੀਆਂ।
ਉਹਦੇ ਫਿਰ ਪੱਤੇ ਵਗੈਰਾ ਇਦਾਂ ਕੋਈ ਗ੍ਰਾਈਂਡ ਕਰਕੇ ਖਾਂਦੇ ਪੀਂਦੇ? ਅੱਛਾ, ਜੜਾ ਹੈ, ਠੀਕ ਆ।
ਹਾਂ, ਜੜ੍ਹਾਂ ਹੁੰਦੀਆਂ ਤੇ ਜਿਹੜੀ ਇਹਨੂੰ ਬੇਰੀ ਲੱਗਦੀ ਹੈ ਉਹ ਵੀ ਵਰਤ ਲੈਂਦੇ ਕਈ।
ਹਾਂ ਹਾਂ, ਠੀਕ ਆ।
ਇਹਦੀ ਵੈਸੇ ਜੜ੍ਹ ਵਰਤੀ ਜਾਂਦੀ।
ਹੂੰ ਹੂੰ
ਇਹਦੇ ਬਾਕੀ ਆ ਤੁਲਸੀ ਦੇ ਹੋ ਗਏ, ਤੁਲਸੀ ਦੇ ਗਾਂ ਬੀ ਤਿਆਰ ਆ ਜੇ ਆਪ ਬੂਟੇ ਲਾਉਣੇ ਹੋਏ।
ਹੂੰ ਆਹ ਤਾਂ ਬਹੁਤ ਕੰਮ ਦੀ ਹੈ ਇੱਥੇ।
ਆ ਬੀ ਹੈ ਇਹਨਾਂ ਦੇ।
ਹੂੰ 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 ਹੂੰ।
ਹਾਂਜੀ,
ਤੇ
ਸਾਗ ਹੈ, ਦੇਖ ਜਤੀ ਸਾਗ ਕਿੱਦਾਂ ਦਾ ਓਏ।
ਇਹ ਸਾਗ ਆ ਭਾਜੀ,
ਇਹਦੇ ਲੱਗਣ ਹੀ ਨਹੀਂ ਦਿਆ ਸਾਗ ਆ।
ਇਹ ਸਾਗ ਆ। ਇਹ ਜਿਹੜਾ ਚਲਾਈ ਹੁੰਦੀ ਹੈ, ਚਲਾਈ ਤੇ ਆ ਚੀਜ਼ਾਂ ਦੋਨੇ ਮਿਕਸ ਹੈ।
ਹੂੰ
ਇਹ ਪਾਲਕ ਦਾ ਕੰਮ ਦਿੰਦੀ ਆ ਚਲਾਈ ਜਿਹੜੀ, ਉੱਦਾਂ ਸਾਗ ਦਾ ਕੰਮ ਦਿੰਦੀ।
ਹੂੰ।
ਅੱਛਾ,
ਗਈ ਅੱਜ ਭਾਜੀ ਜੀ ਨੇ ਕਿੰਨਾ ਕੁਛ ਦਿਖਾ ਦਿੱਤਾ ਸਾਨੂੰ।
ਆ ਇੱਥੋਂ ਲੈ ਕੇ ਉਹ ਉੱਥੇ ਤੱਕ ਦੀਆਂ ਪੱਟਾਂ ਜਿਹੜੀਆਂ ਸ਼ੱਕਰਕੰਦੀ ਦੀਆਂ। ਇਹ ਤਾਂ ਗਾਂ ਬੀਜ ਲਾਉਣ ਦੇ ਲਈ ਪਤਾ ਕੀ ਕਰਨਾ ਹੁੰਦਾ, ਇਹਦੀ ਇੱਦਾਂ ਜੜ ਇਹਦੀ ਲੈ ਜਾਣੀ ਹੁੰਦੀ ਹੈ, ਇਹੀ ਜੜ ਨੂੰ ਮਿੱਟੀ ਲਾ ਦੇਣਾ, ਇੱਦਾਂ ਖਿੱਲਰਦੀ ਜਾਣੀ ਸਾਰੀ।
ਹਾਂਜੀ, ਠੀਕ ਆ।
ਇਹ ਇਹ ਦੋ ਤਿੰਨ ਜੜ੍ਹਾਂ ਲਿਆ ਕੇ ਲਾਈਆਂ,
ਇਹ ਭਾਜੀ ਜਿੱਦਾਂ ਆਪਣੇ ਇਹ ਗ
ਫਿਰ ਵੱਧਦੀ ਰਹਿੰਦੀ ਅੱਗੇ ਅੱਗੇ?
ਸਾਲ ਇੱਕ ਚ ਇੰਨੀ ਹੋ ਗਈ ਹੈ।
ਇਹ ਮਤਲਬ ਜਿੱਦਾਂ ਜ਼ਮੀਨ ਦੇ ਵਿੱਚ ਹੁੰਦੀਆਂ, ਗਮਲੇ ਗੁਮਲੇ 'ਚ ਨਹੀਂ ਹੁੰਦੀਆਂ ਨਾ ਇਹ?
ਬਸ ਇੱਕ ਵੱਟ ਚਾਹੀਦੀ ਇਹਨਾਂ ਨੂੰ, ਵੱਟ ਦੇ ਵਿੱਚ ਹੋ ਜਾਂਦੀਆਂ, ਐਡੀਆਂ ਐਡੀਆਂ ਨਿਕਲ ਆਉਂਦੀਆਂ, ਐਡੀ ਲੰਬੀ ਹੋ ਜਾਂਦੀ ਹੈ।
ਬਾਟੀ ਜੀ ਚਾਹੀਦੀ। ਅੱਛਾ ਅੱਛਾ, ਠੀਕ।
ਲਾਲ ਰੰਗ ਵਾਲੀ ਹੈ ਜਿਹੜੀ, ਗੂੜੀ ਲਾਲ ਦੀ ਰੰਗ ਆਉਂਦਾ ਹੁੰਦਾ ਉਹ ਆ।
ਹੂੰ। ਹਾਂ ਹਾਂ ਹਾਂ।
ਇੱਕ ਤਾਂ ਹੁੰਦੀ ਭੂਰੇ ਰੰਗ ਦੀ,
ਠੀਕ ਆ।
ਹੂੰ।
ਇਹ ਲਾਲ ਵਾਲੀ ਹੈ।
ਫਿਰ ਅੱਗੇ ਵੱਧਦੀ ਰਹਿੰਦੀ।
ਹੂੰ
ਉਹਦੇ ਤਾਂ ਕਿੱਥੇ ਦੀ ਗਈ ਆ।
ਹਾਂਜੀ,
ਆ ਰਸ ਰਸ ਘੜੇ ਜਿਹਨਾਂ ਨੂੰ ਕਹਿੰਦੇ ਭਾਜੀ, ਹਜੇ ਕੱਚੇ ਆ ਇਹ ਨਾ, ਐਨ ਪੀਲੇ ਹੋ ਜਾਂਦੇ ਅੰਦਰੋਂ।
ਹੂੰ
ਇਹ ਬਹੁਤ ਵਧੀਆ ਚੀਜ਼ਾਂ ਹੁੰਦੀਆਂ।
ਆ ਦੇਖੋ
ਇਹ ਤਾਂ ਬੁਖਾਰ ਚੜੇ ਚ ਵੀ ਕਿਸੇ ਨੂੰ ਦੇ ਦਈਏ ਦੋ ਚਾਰ ਤਾਂ ਉਦੋਂ ਬੁਖਾਰ ਲੱਥ ਜਾਂਦਾ ਉਹਦਾ।
ਹੂੰ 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 ਠੀਕ।
ਗਾਇਸ, ਭਾਜੀ ਕਹਿੰਦੇ ਚੱਲ ਤੈਨੂੰ ਚੜਾ ਦਿਖਾਉਂਦੇ ਆ।
ਆ ਚੜਾ ਆ ਭਾਜੀ ਕਹਿੰਦਾ ਇੱਥੇ ਤੈਨੂੰ ਵੜਾਂਗੇ।
ਠੀਕ ਆ।
ਹਾਂ, ਉਹ ਹੈਗਾ ਸੁਹੰਜਣ, ਸੁਹੰਜਣੇ ਦਾ ਭਾਜੀ,
ਐਡਾ ਵੱਡਾ
ਉਹ ਕੀ ਹੁੰਦਾ ਧਵੰਜਰ ਕੀ?
ਸੁਹੰਜਣਾ ਭਾਜੀ ਮੋਰਿੰਗਾ ਪਾਊਡਰ ਨਹੀਂ ਅੱਜ ਕੱਲ੍ਹ ਚੱਲਦਾ ਜਿਹੜਾ, ਉਹ ਇਹਦਾ ਹੀ ਪਾਊਡਰ ਬਣਦਾ।
ਅੱਛਾ ਅੱਛਾ, ਠੀਕ ਆ।
ਇਹ ਬਹੁਤ ਵਧੀਆ ਹੁੰਦਾ, ਸੁਪਰ ਫੂਡ ਕਹਿੰਦੇ ਇਹਨੂੰ।
ਦੇਖੋ ਗਾਇਸ, ਚੜਾ ਕਿੰਨਾ ਵੱਡਾ ਆ।
ਸਾਨੂੰ ਜਿੱਦਾਂ ਕੋਈ ਜਦ ਬਾਰੇ ਦੀ ਨੌਲੇਜ ਨਹੀਂ ਹੈਗੀ ਪਰ
ਦੇਖੋ ਗਾਇਸ, ਇਹਦਾ ਬੜਾ ਹੀ ਵੱਡਾ। ਗਾਇਸ, ਅੱਜ ਭਾਜੀ ਜੀ ਨੇ ਕਾਫੀ ਕੁਛ ਦਿਖਾ ਦਿੱਤਾ, ਕਾਫੀ ਕੁਛ ਗੱਲਾਂ ਬਾਤਾਂ ਵੀ ਦੱਸੀਆਂ, ਤੇ ਇਸ ਕਰਕੇ ਭਾਜੀ ਜੀ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ।
ਮਹਾਰਾਜ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਸਾਡੇ ਕਿਤੇ ਆ ਕੇ ਚਰਨ ਪਾਏ ਨੇ।
ਨਹੀਂ ਨਹੀਂ ਮਹਾਰਾਜ, ਉਹ ਮਹਾਰਾਜ ਐਡੇ ਵੱਡੇ ਐਡੇ ਸਾਡੇ ਮਹਾਨ ਚਰਨ ਨਹੀਂ ਹੈਗੇ ਮਹਾਰਾਜ।
ਅਸੀਂ ਤੁਹਾਡੇ ਚਰਨਾਂ ਦੇ ਕੀ ਕਹਿੰਦੇ ਰਿਣੀ
ਇਹ ਤਾਂ ਇੱਕ
ਨਹੀਂ ਨਹੀਂ
ਰਵਾਂਗੇ ਸਾਰੀ ਉਮਰ।
ਉਹ ਨਹੀਂ ਉਹ ਨਹੀਂ ਨਹੀਂ ਭਾਜੀ, ਇਦਾਂ ਦੀਆਂ ਗੱਲਾਂ ਨਾ ਤੁਸੀਂ ਨਾ ਕਰੋ, ਅਸੀਂ ਤੁਹਾਡੇ ਰੇਣੀ ਰਵਾਂਗੇ ਸਾਰੀ ਉਮਰ ਮਹਾਰਾਜ, ਸਾਨੂੰ ਇੰਨੀ ਵਧੀਆ ਲੱਸੀ ਪਿਲਾਈ।
ਸੋ ਨਹੀਂ, ਤੁਹਾਡਾ ਮੋਸਟ welcome ਆ।
ਗਾਇਸ, ਭਾਜੀ ਨੇ ਸਾਡੇ ਵਾਸਤੇ
ਜਿਹਦਾ ਜਿਹਦਾ ਲਿਖਿਆ ਜਿਹੜੇ ਜਿਹੜੇ ਦਾਣੇ ਤੇ ਉਹ ਆਈ ਖਾਲੇ ਹੀ ਜਾਣਾ ਜੀ ਆਪਣੇ।
ਹਾਂ, ਬਸ ਬਸ ਉਹੀ ਆ ਜੀ, ਤੁਹਾਡੇ ਭਰਾ ਆ ਭਾਈ ਛੋਟੇ ਵੱਡੇ।
ਜਦੋਂ ਅਸੀਂ ਆਏ, ਭਾਜੀ ਜੀ ਨੇ ਸਾਨੂੰ ਲੱਸੀ ਵੀ ਪਿਲਾਈ।
ਜਿੱਥੇ ਜਿਹਦੇ ਕਰਮਾਂ ਦੀ ਲਿਖੀ ਸੀ ਉਹਦੇ ਉਹਦੇ ਕਰਮਾਂ 'ਚ ਪੈ ਗਈ ਹੈ ਜੀ।
ਚਲੋ ਠੀਕ ਆ ਭਾਜੀ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ ਭਾਜੀ, ਓਕੇ
ਠੀਕ ਆ ਭਾਜੀ।
ਕਿਤੇ ਆਉਂਦੇ ਹੁੰਦੇ ਕਰਤਾਰਪੁਰ ਤਾਂ ਫਿਰ ਤੁਸੀਂ ਆਇਆ ਕਰੋ, ਮਾੜਾ ਜਿਹਾ ਕਰ ਲਿਆ ਕਰੋ, ਕੋਈ ਕੰਮ ਹੁੰਦਾ ਤਾਂ।
ਜੀ, ਕੋਈ ਗੱਲ ਹੀ ਨਹੀਂ ਭਾਜੀ।
ਬਾਏ।
ਆਹ ਦੇਖੋ ਬਿੱਲੀ।
ਮੋਟਰਸਾਈਕਲ ਕਰ ਦਵਾਂ ਅੰਦਰ?
ਕਰ ਦੋ।
ਜਾਣਾ ਤਾਂ ਨਹੀਂ, ਦੇਖ ਲੈ।
ਨਹੀਂ ਨਹੀਂ। ਇਧਰ ਮੰਮੀ ਜੀ, ਮਾਨਵੀ, ਪਾਪਾ ਜੀ ਆਉਂਦੇ ਪਏ ਆ, ਘੁੰਮ ਫਿਰ ਕੇ ਆਏ।
ਯਾਰ ਇੱਕ ਮਿੰਟ, ਮੈਂ ਇਹਨਾਂ ਨੂੰ ਇੱਕ ਚੀਜ਼ ਦਿਖਾਉਣਾ, ਦੇਖਦੇ ਇਹਨਾਂ ਨੂੰ ਪਤਾ ਲੱਗਦਾ।
ਅੱਛਾ ਹੋ, ਚਲੋ ਪੁੱਛੋ।
ਪਹਿਲਾਂ ਹੱਥ ਚ ਫੜਾਓ, ਫੇਰ ਦੱਸਦੀ ਹਾਂ।
ਏਦਾਂ ਦੱਸੋ ਕੀ ਆ?
ਚੈਰੀ।
ਚੈਰੀ।
ਚੱਲ ਇੱਕ ਨੇ ਕਹਿ ਤਾ ਚੈਰੀ, ਮੰਨੇ ਨੇ ਚੈਰੀ ਕਿਹਾ।
ਹੂੰ
ਕੀ ਆ ਇਹ?
ਇੱਕ ਵਿੱਚ ਹੀ ਆਨਸਰ ਦੇਣਾ ਸਿਰਫ ਇੱਕ ਆਨਸਰ
ਇਹ ਕੀ ਹੋ ਗਿਆ? ਬਤਾਊਂ ਤਾਂ ਨਹੀਂ ਲਾਲ ਛੋਟੇ ਛੋਟੇ?
ਨਹੀਂ ਨਹੀਂ, ਬਤਾਊਂ ਏਡੇ ਥੋੜੀ ਛੋਟੇ ਹੁੰਦੇ।
ਬਸ।
ਹਾਂ। ਇਹ ਉਹ ਟਮਾਟਰ ਤਾਂ ਨਹੀਂ?
ਨਹੀਂ ਨਹੀਂ, ਟਮਾਟਰ ਵੀ ਨਹੀਂ ਇੰਨੇ ਛੋਟੇ ਹੁੰਦੇ।
ਹਮ,
ਕੋਈ
ਕਦੀ ਦੇ ਕਦੀ ਦੇਖੀ ਪਹਿਲਾਂ ਇਦਾਂ ਦੀ ਚੀਜ਼?
ਖਾ ਕੇ ਦੇਖ,
ਨਾ, ਪਹਿਲੀ ਵਾਰ ਦੇਖੇ।
ਖਾ ਕੇ ਦੇਖਣੀ, ਖਾ ਕੇ ਦੇਖਣਾ, ਪਤਾ ਲੱਗ ਜਾਣਾ।
ਆਲੂ ਵਗੈਰਾ ਵੀ ਨਹੀਂ। ਖਾਣ ਵਾਲੀ ਤਾਂ ਹੈਗੀ ਆ, ਪਰ ਇਹ
ਹਾਂ।
ਸਟ੍ਰਾਬੇਰੀ।
ਮੁਸ਼ਕਲ ਵੀ ਹੋ ਸਕਦੀ ਹੈ।
ਸਟ੍ਰਾਬੇਰੀ।
ਖਾਣੀ ਸਟ੍ਰਾਬੇਰੀ?
ਸਟ੍ਰਾਬੇਰੀ ਖਾਣੀ?
ਹੈਗੀ ਖਾਣ ਵਾਲੀ ਚੀਜ਼ ਆ।
ਹਾਂ,
ਮਿਰਚ।
ਮਿਰਚ ਇੱਦਾਂ ਦੀ ਥੋੜ੍ਹੀ,
ਕੀ ਲੱਗਦਾ ਤੈਨੂੰ?
ਮਿਰਚ ਲੱਗਦੀ ਮੈਨੂੰ।
ਕਿੱਦਾਂ ਮਿਰਚ ਲੱਗਦੀ?
ਬਸ ਲੱਗਦੀ ਹੈ ਮਿਰਚ ਮੈਨੂੰ।
ਮਿਰਚ ਇੱਦਾਂ ਦੀ ਹੁੰਦੀ ਨਹੀਂ।
<laughs> ਮਿਰਚ ਆ ਲਾਲ ਮੈਂ ਆਹ।
ਹਨਾ।
ਦੇਖੀ ਪਹਿਲਾਂ ਕਦੇ ਇਦਾਂ ਦੀ?
ਹਾਂ।
ਬਹੁਤ ਕੌੜੀ ਮਿਰਚ।
ਆਹੋ।
ਇਹ ਕਿੱਥੋਂ ਲਈ?
ਬਸ
ਇਹ ਅਸੀਂ ਗਏ ਸੀਗੇ ਉੱਥੇ ਪਰਮਜੀਤ ਐਗਰੀਕਲਚਰ ਭਾਜੀ ਤੋਂ ਉਧਰ ਦੀ,
ਹਮ, ਅੱਛਾ।
ਤੇ ਉੱਥੇ ਫਿਰ ਉਹਨਾਂ ਨੇ ਦਿਖਾਇਆ। ਮੈਂ ਕਿਹਾ ਮੈਂ ਲੈ ਜਾਣੀਆਂ ਇਹ ਦੋ ਤਿੰਨ ਤੋੜ ਕੇ।
ਇਸ ਦੇ ਨਾਲ ਹੀ ਹੁਣ ਮੈਂ ਇਸ ਵਲੌਗ ਦਾ ਕਰਦਾ ਐਂਡ। ਪਸੰਦ ਆਈ ਹੁੰਦੀ ਤਾਂ ਕਰ ਦਿਓ ਲਾਈਕ, ਨਵੇਂ ਆ ਚੈਨਲ ਤੇ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਧੰਨਵਾਦ ਜੀ। ਕੀ ਹੋਇਆ?